ਕੀ ਮੁੱਦੇ ਲੈ ਕੇ ਇੱਕ ਵਾਰ ਫਿਰ ਵੋਟਰਾਂ ਤੱਕ ਪਹੁੰਚ ਕਰ ਰਹੇ ਹੋ?
ਇੰਡਸਟਰੀ ਨੂੰ ਜਿਹੜੀਆਂ ਸਰਕਾਰ ਤੋਂ ਪ੍ਰੋਬਲਮਸ ਆਉਂਦੀਆਂ ਨੇ, ਉਹ ਸੋਲਵ ਕਰਾਉਣੀਆਂ, ਤੇ ਜਿਹੜੀ ਭੂਤਰੀ ਹੋਈ ਅਫਸਰਸ਼ਾਹੀ ਆ, ਜਿਹੜੀ ਕਾਰਖਾਨੇਦਾਰਾਂ ਨੂੰ ਚੋਰ ਸਮਝਦੀ ਆ, ਉਹਨਾਂ ਨੂੰ ਇਹ ਦੱਸਣਾ ਕਿ ਤੁਹਾਡੇ ਅੰਨਦਾਤਾ ਇੰਡਸਟਰੀ ਹੈ। ਜੇ ਇੰਡਸਟਰੀ ਟੈਕਸ ਦਿੰਦੀ ਹੈ ਤਾਂ ਅਫਸਰਾਂ ਦੀਆਂ ਤਨਖਾਹਾਂ ਨਿਕਲਦੀਆਂ, ਜਿਹੜਾ ਕਿ ਉਹ ਪੰਚ ਭੁਲੇਖਾ ਲਈ ਬੈਠੇ ਆ। ਮਕਸਦ ਹੈ ਕਿ ਇੰਡਸਟਰੀ ਨੂੰ ਮਾਹੌਲ ਦੇਣਾ ਵਧੀਆ ਕਿ ਉਹ ਬੇਖੌਫ ਹੋ ਕੇ ਆਪਣਾ ਕਾਰੋਬਾਰ ਕਰਨ। ਜਿਹੜਾ ਬਾਕੀ ਚੌਂਕੀਦਾਰ ਅਤੇ ਪਹਿਰੇਦਾਰ ਆ, ਉਹ ਅੱਠ ਬੰਦਿਆਂ ਨੇ ਕਰਨਾ ਜਿਨ੍ਹਾਂ ਨੂੰ ਇਹ ਆਸ਼ੀਰਵਾਦ ਦੇਣਗੇ।
ਦੂਜੇ ਪਾਸੇ ਤੁਹਾਡੇ ਟੀਮ ਲੱਕੀ ਹੈ, ਜਿਹੜੇ ਦੋ ਸਾਲ ਪਹਿਲਾਂ ਕੰਮ ਕਰ ਚੁੱਕੇ ਨੇ, ਕੀਤੇ ਕੰਮਾਂ ਨੂੰ ਲੈ ਕੇ ਕਹਿੰਦੇ ਨੇ ਇੱਕ ਵਾਰ ਫਿਰ ਜਨਤਾ ਦੇ ਵਿਚਕਾਰ ਆ ਤੇ ਹੋਰ ਕਈ ਨਵੇਂ ਮੁੱਦੇ ਲੈ ਕੇ ਇੱਕ ਵਾਰ ਫਿਰ ਵੋਟਰਾਂ ਤੱਕ ਰਾਬਤਾ ਕਾਇਮ ਕਰ ਰਹੇ ਨੇ, ਕਹਿੰਦੇ ਨੇ ਕਿ ਆਸ਼ੀਰਵਾਦ ਦਿਓ।
ਅੱਸੀ ਪਰਸੈਂਟ ਇੰਡਸਟਰੀ ਵਾਲੇ ਇਲਾਕੇ ਮਿਕਸ ਲੈਂਡ ਹੋ ਗਏ ਤੇ ਜਿਹੜੇ ਸਾਡੇ ਨਾਲ ਦੇ ਇਲਾਕੇ ਆ, ਨਿਊ ਜਨਤਾ ਨਗਰ, ਸ਼ਿਮਲਾਪੁਰੀ, ਉਹ ਰਿਹਾਇਸ਼ੀ ਡਿਕਲੇਅਰ ਹੋ ਗਏ। ਇਹ ਉਸ ਇੰਡਸਟਰੀ ਦੇ ਬਰਬਾਦੀ ਦੇ ਗੁਨਾਹਗਾਰ ਨੇ। ਢੱਲ ਸਾਹਿਬ, ਇਹ ਅੱਜ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ ਸਿਰਫ ਵੋਟ ਲੈਣ ਵਾਸਤੇ, ਇਹ ਮੈਂਬਰ ਨੂੰ ਗੁੰਮਰਾਹ ਕਰ ਰਹੇ ਨੇ। ਇਹ ਕਹਿੰਦੇ ਆ ਸ਼ਾਂਤੀ ਰਹੀ। ਸ਼ਾਂਤੀ ਦਾ ਢੱਲ ਸਾਹਿਬ ਜਦੋਂ ਆਪਾਂ ਕੋਈ ਕੰਮ ਕਰਨਾ ਹੀ ਨਹੀਂ, ਜਦੋਂ ਕੋਈ ਕਿਸੇ ਨਾਲ ਕੋਈ ਡਿਸਕਸ਼ਨ ਹੀ ਨਹੀਂ ਕਰਨਾ, ਇੰਡਸਟਰੀ ਦਾ ਕੁਝ ਕਰਨਾ ਨਹੀਂ, ਤੇ ਲੜਾਈ ਕਿਵੇਂ ਹੋਊ? ਕੰਮ ਨਾ ਕਰਕੇ ਦਫ਼ਤਰ ਆਉਣਾ ਹੀ ਨਹੀਂ, U C P M A ਵੜਨਾ ਹੀ ਨਹੀਂ, ਤੇ ਝਗੜਾ ਕਿਹਦੇ ਨਾਲ ਹੋਣਾ? ਦੂਜੀ ਪ੍ਰਾਪਤੀ ਦੱਸਦੇ ਆ ਕਿ ਅਸੀਂ ਚਾਈਨਾ ਟੂਰ ਲੈ ਗਏ। ਢੱਲ ਸਾਹਿਬ, U C P M A ਕੋਈ ਟਰੈਵਲ ਏਜੰਸੀ ਨਹੀਂ ਹੈ ਕਿ ਉਹ ਟੂਰ ਕੱਢੇ। U C P M A ਦਾ ਕੰਮ ਹੈ ਚਾਈਨਾ ਜਾ ਕੇ ਉੱਥੋਂ ਦੀ ਇੰਡਸਟਰੀ ਮੈਂਬਰਾਂ ਨੂੰ ਦਿਖਾਉਣ, ਉੱਥੋਂ ਦੀ ਮਸ਼ੀਨਰੀ ਦਿਖਾਉਣ, ਉੱਥੋਂ ਟੈਕਨੋਲੋਜੀ ਲੈ ਕੇ ਆਉਣ। ਇਹ ਕੰਮ ਹੈ U C P M A ਦਾ।
ਹਰਸਿਮਰਤ ਸਿੰਘ ਲੱਕੀ, ਉਹਨਾਂ ਦਾ ਵੱਡਾ ਦਾਅਵਾ ਵਾ, ਕਹਿੰਦੇ ਹੁਣ ਇਸ ਵਾਰ ਐਕਸਟੈਂਸ਼ਨ ਨੂੰ ਹਟ ਕੇ ਜਿਹੜਾ ਵਾ ਪਰਮਾਨੈਂਟ ਦਾ ਹੱਲ ਕਰਾਵਾਂਗੇ।
ਢੱਲ ਸਾਹਿਬ, ਇਹ ਲੀਡਰ ਮਿਕਸ ਲੈਂਡ ਪੈਦਾ ਕਰਨ ਵਾਲੇ ਨੇ। ਪਿਛਲੀ ਵਾਰੀ ਕਾਂਗਰਸ ਦੀ ਗਵਰਨਮੈਂਟ ਪੰਜ ਸਾਲ ਦੀ ਐਕਸਟੈਂਸ਼ਨ ਮਿਲੀ, ਐਤਕੀਂ ਐਕਸਟੈਂਸ਼ਨ ਪੰਜ ਸਾਲ ਤੋਂ ਰਹਿ ਗਈ ਤਿੰਨ ਸਾਲ। ਮੰਤਰੀ ਸਾਡੇ ਮੀਤ ਹੇਅਰ ਜੀ ਨੇ ਚਾਹ ਦਾ ਕੱਪ ਪਿਲਾਇਆ, ਤਿੰਨ ਸਾਲ ਦੀ ਐਕਸਟੈਂਸ਼ਨ ਫੜਾ ਕੇ ਕਹਿੰਦੇ ਲੱਡੂ ਵੰਡੋ। ਜਿਸ ਸਮੇਂ ਮੀਤ ਹੇਅਰ ਦੀ ਚਾਹ ਪੀ ਰਹੇ ਸੀ, ਲੱਡੂ ਵੰਡ ਰਹੇ ਸੀ, ਮੈਂ ਲੁਧਿਆਣੇ ਧਰਨਾ ਲਾ ਰਿਹਾ ਸੀ ਤੇ ਮੁੱਖ ਮੰਤਰੀ ਦਾ ਪੁਤਲਾ ਫੂਕ ਰਿਹਾ ਸੀ।
ਕਹਿੰਦੇ ਦਾਅਵੇ ਤੁਸੀਂ ਵੱਡੇ ਕਰ ਰਹੇ ਹੋ, ਦੂਜੇ ਦੇ ਆਰੋਪ ਵੀ ਵੱਡੇ ਲਾ ਰਹੇ ਹੋ। ਪੰਜ ਸਾਲ ਤੁਹਾਡੀ ਸਰਕਾਰ ਰਹੀ ਹੈ, ਕਾਂਗਰਸ ਦੇ ਕੌਂਸਲਰ ਰਹੇ ਹੋ, ਤੁਹਾਡੇ ਮੰਤਰੀ ਜਿਹੜੇ ਨੇ ਖਾ ਖਾਸ ਰਿਲੇਸ਼ਨ ਰਹੇ ਨੇ ਸ਼ਹਿਰ ਦੇ ਜਿਹੜੇ ਮੰਤਰੀ ਸੀਗੇ, ਕਾਂਗਰਸ ਦੀ ਸਰਕਾਰ ਦੇ ਵਿੱਚ ਤੁਸੀਂ ਨੁਮਾਇੰਦੇ ਸੀਗੇ, ਫਿਰ ਕਿਉਂ ਨਹੀਂ ਹੱਲ ਕਰਵਾ ਪਾਏ? ਹੁਣ ਜਿਹੜਾ ਸਾਡੇ ਤੇ ਇਲਜ਼ਾਮ ਲਗਾ ਰਹੇ, ਅਸੀਂ ਤਾਂ ਫਿਰ ਐਕਸਟੈਂਸ਼ਨ ਲੈ ਕੇ ਦਿੱਤੀ ਹੈ, ਤੁਸੀਂ ਤਾਂ ਸਰਕਾਰ ਦੇ ਵਿੱਚ ਭਾਗੀਦਾਰ ਸੀਗੇ।
ਢੱਲ ਸਾਹਿਬ, ਮੈਂ ਦਸੰਬਰ ਅਠਾਰਾਂ ਜੁਆਇਨ ਕੀਤੀ ਕਾਂਗਰਸ ਤੇ ਜੂਨ 'ਚ ਸਰ ਕਾਂਗਰਸ ਸਰਕਾਰ ਨੇ ਪੰਜ ਸਾਲ ਦੀ ਐਕਸਟੈਂਸ਼ਨ ਦੇਤੀ ਸੀ। ਮੈਂ ਤਾਂ ਐਜ਼ ਏ ਕਾਉਂਸਲਰ ਜਦੋਂ ਵੀ ਕਿਸੇ ਮਹਿਕਮੇ ਨੇ ਇੰਡਸਟਰੀ ਦੇ ਐਂਟੀ ਫੈਸਲਾ ਕੀਤਾ, ਮੈਂ ਤਾਂ ਉਦੋਂ ਵੀ ਉਹਨਾਂ ਦਾ ਘੜਾ ਚੁਰਾਹੇ ਭੰਨਿਆ। ਮੈਂ ਆਪਦੇ ਪੋਲੀਟੀਕਲ ਕੈਰੀਅਰ ਦੀ ਪਰਵਾਹ ਕੀਤੇ ਬਿਨਾਂ ਇੰਡਸਟਰੀ ਨਾਲ ਠੋਕ ਵਜਾ ਕੇ ਖੜ੍ਹਿਆ। ਜਦੋਂ ਵੀ ਸਰਕਾਰ ਨੇ, ਕਾਂਗਰਸ ਦੀ ਸਰਕਾਰ ਦੇ ਹੁੰਦੇ ਹੋਏ ਵੀ, ਜਦੋਂ ਵੀ ਕੋਈ ਸਰਕਾਰ ਨੇ ਐਂਟੀ ਇੰਡਸਟਰੀ ਫੈਸਲਾ ਕੀਤਾ, ਮੈਂ ਉਹਦਾ ਵਿਰੋਧ ਕੀਤਾ। ਮੈਂ ਆਪਦੀ ਗੁੱਸਾ ਆਪਦੇ ਮੈਂਬਰਾਂ ਦਾ ਸਰਕਾਰ ਦੇ ਕੰਨਾਂ ਤੇ ਪਹੁੰਚਾਉਂਦਾ, ਤੇ ਇਹ ਲੋਕ ਸਰਕਾਰ ਦੀ ਚਾਹ ਦੇ ਕੱਪ ਤੇ ਗਲਤ ਫੈਸਲੇ ਦਾ ਸਵਾਗਤ ਕਰਦੇ ਰਹੇ ਆ ਢੱਲ ਸਾਹਿਬ।
U C P M A ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ ਤੇ ਚਾਵਲਾ ਗਰੁੱਪ ਦੇ ਸਾਹਮਣੇ ਲੱਕੀ ਗਰੁੱਪ ਇੱਕ ਵਾਰ ਫਿਰ ਜ਼ੋਰ ਅਜਮਾਇਸ਼ ਕਰ ਰਿਹਾ। ਕੀ ਰਹਿਣਗੇ ਨਤੀਜੇ ਉੱਨੀ ਅਗਸਤ ਨੂੰ ਪੈਣ ਵਾਲੀਆਂ ਵੋਟਾਂ ਦੇ? ਤੇ ਲਗਾਤਾਰ ਪ੍ਰਚਾਰ ਜਾਰੀ ਹੈ। ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅੱਜ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਹੋਣਗੇ ਚਾਵਲਾ ਗਰੁੱਪ ਦੇ ਸੀਨੀਅਰ ਮੈਂਬਰ ਜਸਵਿੰਦਰ ਸਿੰਘ ਠੁਕਰਾਲ। ਠੁਕਰਾਲ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਢੱਲ ਸਾਹਿਬ, ਮਿਹਰਬਾਨੀ, thank you.
Thukral ਸਾਹਿਬ, ਜਿੱਦਾਂ ਮੈਂ ਕਿਹਾ ਕਿ ਚੋਣਾਂ ਦਾ ਅਖਾੜਾ, U C P M A ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ, ਦੋ ਦਿਨ ਦੇ ਬਾਅਦ ਵੋਟਾਂ ਪੈਣਗੀਆਂ, ਕੀ ਮੁੱਦੇ ਲੈ ਕੇ ਇੱਕ ਵਾਰ ਫਿਰ ਵੋਟਰਾਂ ਤੱਕ ਪਹੁੰਚ ਕਰ ਰਹੇ ਹੋ?
ਦੇਖੋ ਜੀ, ਮੁੱਦਾ ਤਾਂ ਇੰਡਸਟਰੀ ਹੈ। ਇੰਡਸਟਰੀ ਨੂੰ ਜਿਹੜੀਆਂ ਸਰਕਾਰ ਤੋਂ ਪ੍ਰੋਬਲਮਸ ਆਉਂਦੀਆਂ ਨੇ, ਉਹ ਸੋਲਵ ਕਰਾਉਣੀਆਂ, ਤੇ ਜਿਹੜੀ ਭੂਤਰੀ ਹੋਈ ਅਫਸਰਸ਼ਾਹੀ ਹੈ, ਜਿਹੜੀ ਕਾਰਖਾਨੇਦਾਰਾਂ ਨੂੰ ਚੋਰ ਸਮਝਦੀ ਆ, ਉਹਨਾਂ ਨੂੰ ਇਹ ਦੱਸਣਾ ਕਿ ਤੁਹਾਡੇ ਅੰਨਦਾਤਾ ਇੰਡਸਟਰੀ ਹੈ। ਜੇ ਇੰਡਸਟਰੀ ਟੈਕਸ ਦਿੰਦੀ ਹੈ ਤਾਂ ਅਫਸਰਾਂ ਦੀਆਂ ਤਨਖਾਹਾਂ ਨਿਕਲਦੀਆਂ, ਜਿਹੜਾ ਕਿ ਉਹ ਪੰਚ ਭੁਲੇਖਾ ਲਈ ਬੈਠੇ ਆ। ਮਕਸਦ ਹੈ ਕਿ ਇੰਡਸਟਰੀ ਨੂੰ ਮਾਹੌਲ ਦੇਣਾ ਵਧੀਆ ਕਿ ਉਹ ਬੇਖੌਫ ਹੋ ਕੇ ਆਪਣਾ ਕਾਰੋਬਾਰ ਕਰਨ। ਜਿਹੜਾ ਬਾਕੀ ਚੌਂਕੀਦਾਰ ਅਤੇ ਪਹਿਰੇਦਾਰ ਆ, ਉਹ ਅੱਠ ਬੰਦਿਆਂ ਨੇ ਕਰਨਾ ਜਿਨ੍ਹਾਂ ਨੂੰ ਇਹ ਆਸ਼ੀਰਵਾਦ ਦੇਣਗੇ।
ਤਾਂ ਇੰਡਸਟਰੀ ਦੀ ਬਿਹਤਰੀ ਵਾਸਤੇ ਕੰਮ ਕਰਨ ਦੀ ਗੱਲ ਕਰ ਰਹੇ ਹੋ ਤੇ ਦੂਜੇ ਪਾਸੇ ਅਫਸਰਸ਼ਾਹੀ ਨੂੰ ਨਕੇਲ ਪਾਉਣ ਦੀ ਗੱਲ ਕਰ ਰਹੇ ਹੋ। ਦੂਜੇ ਪਾਸੇ ਤੁਹਾਡੇ ਟੀਮ ਲੱਕੀ ਹੈ, ਜਿਹੜੇ ਦੋ ਸਾਲ ਪਹਿਲਾਂ ਕੰਮ ਕਰ ਚੁੱਕੇ ਨੇ, ਕੀਤੇ ਕੰਮਾਂ ਨੂੰ ਲੈ ਕੇ ਕਹਿੰਦੇ ਨੇ ਇੱਕ ਵਾਰ ਫਿਰ ਜਨਤਾ ਦੇ ਵਿਚਕਾਰ ਆ ਤੇ ਹੋਰ ਕਈ ਨਵੇਂ ਮੁੱਦੇ ਲੈ ਕੇ ਇੱਕ ਵਾਰ ਫਿਰ ਵੋਟਰਾਂ ਤੱਕ ਰਾਬਤਾ ਕਾਇਮ ਕਰ ਰਹੇ ਨੇ। ਕਹਿੰਦੇ ਨੇ ਕਿ ਆਸ਼ੀਰਵਾਦ ਦਿਓ ਤੇ ਮਿਕਸ ਲੈਂਡ ਯੂਜ਼ ਦਾ ਮੁੱਦਾ ਵੀ ਹੱਲ ਕਰਾਵਾਂਗੇ, ਜਿਹੜੀ ਐਕਸਟੈਂਸ਼ਨ ਲੈ ਕੇ ਦਿੱਤੀ ਹੈ ਇਸ ਵਾਰ ਪੂਰਾ ਮੁੱਦਾ ਹੱਲ ਕਰਾਵਾਂਗੇ।
ਅਸਲ 'ਚ ਜਿਹੜੇ ਉਧਰੋਂ ਲੀਡਰ ਕਹਿ ਰਹੇ ਮਿਕਸ ਲੈਂਡ ਦਾ ਮੁੱਦਾ ਚੱਕ ਰਹੇ ਆ ਨਾ ਢੱਲ ਸਾਹਿਬ, ਉਹ ਇਹਨਾਂ ਦੀ ਪੈਦਾਇਸ਼ ਕਰਨ ਵਾਲੇ ਨੇ। ਜਿਹੜੇ ਸਾਡੇ Akali Dal ਦੇ ਲੀਡਰ, ਜਿਹੜੇ ਐਮ ਐਲ ਏ ਦੀ ਇਲੈਕਸ਼ਨ ਵੀ ਲੜ ਚੁੱਕੇ ਆ, ਅੱਜ ਉਹਨਾਂ ਦੇ ਕਨਵੀਨਰ ਨੇ, ਤੇ Akali Dal ਦੀ ਸਰਕਾਰ ਮਿਕਸ ਲੈਂਡ ਮੁੱਦਾ ਉਹਨਾਂ ਨੇ ਬਣਾਇਆ ਸੀ। ਦੋ ਹਜ਼ਾਰ ਅੱਠ 'ਚ ਮਾਸਟਰ ਪਲਾਨ ਬਣਿਆ ਤੇ ਉਦੋਂ ਮੇਰੇ ਵੱਡੇ ਵੀਰ ਜੀ ਕੁਲਾਰ ਸਾਹਿਬ ਡਿਪਟੀ ਸੀਐਮ ਦੇ ਚੀਫ ਐਡਵਾਈਜ਼ਰ ਸੀ। ਉਹਨਾਂ ਦੇ ਹੁੰਦੇ ਇੰਡਸਟਰੀ ਦਾ ਬਹੁਤ ਵੱਡਾ ਘਾਣ ਹੋਇਆ। ਇਹ ਪੰਜਾਹ ਸੱਠ ਸਾਲ ਪੁਰਾਣੀ ਇੰਡਸਟਰੀ, ਅੱਸੀ ਪਰਸੈਂਟ ਇੰਡਸਟਰੀ ਵਾਲੇ ਇਲਾਕੇ ਮਿਕਸ ਲੈਂਡ ਹੋ ਗਏ ਤੇ ਜਿਹੜੇ ਸਾਡੇ ਨਾਲ ਦੇ ਇਲਾਕੇ ਆ ਨਿਊ ਜਨਤਾ ਨਗਰ, ਸ਼ਿਮਲਾਪੁਰੀ, ਉਹ ਰਿਹਾਇਸ਼ੀ ਡਿਕਲੇਅਰ ਹੋ ਗਏ। ਇਹ ਉਸ ਇੰਡਸਟਰੀ ਦੇ ਬਰਬਾਦੀ ਦੇ ਗੁਨਾਹਗਾਰ ਨੇ ਢੱਲ ਸਾਹਿਬ। ਇਹ ਅੱਜ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ ਸਿਰਫ ਵੋਟ ਲੈਣ ਵਾਸਤੇ, ਇਹ ਮੈਂਬਰ ਨੂੰ ਗੁੰਮਰਾਹ ਕਰ ਰਹੇ ਨੇ। ਔਰ ਤੁਸੀਂ ਇਹ ਦੇਖੋ ਵੀ ਇਹ ਦੋ ਸਾਲ ਦੀ ਪ੍ਰਾਪਤੀ ਕੀ ਦੱਸਦੇ ਆ। ਤੁਹਾਡੇ ਕੈਮਰੇ ਤੇ ਆਉਂਦੇ ਆ, ਦੋ ਪ੍ਰਾਪਤੀਆਂ ਦੱਸਦੇ ਆ। ਪਹਿਲੇ ਤਾਂ ਕਹਿੰਦੇ ਸ਼ਾਂਤੀ ਰਹੀ, ਦੂਜਾ ਅਸੀਂ ਚਾਈਨਾ ਟੂਰ ਲੈ ਗਏ। ਔਰ ਇਹ ਇਹ ਕਹਿੰਦੇ ਆ ਸ਼ਾਂਤੀ ਰਹੀ। ਸ਼ਾਂਤੀ ਦਾ ਢੱਲ ਸਾਹਿਬ ਜਦੋਂ ਆਪਾਂ ਕੋਈ ਕੰਮ ਕਰਨਾ ਹੀ ਨਹੀਂ, ਜਦੋਂ ਕੋਈ ਕਿਸੇ ਨਾਲ ਕੋਈ ਡਿਸਕਸ਼ਨ ਹੀ ਨਹੀਂ ਕਰਨਾ, ਇੰਡਸਟਰੀ ਦਾ ਕੁਝ ਕਰਨਾ ਨਹੀਂ, ਤੇ ਲੜਾਈ ਕਿਵੇਂ ਹੋਊ? ਜਦੋਂ ਕੋਈ ਕੰਮ ਕਰਾਂਗੇ, ਕਿਸੇ ਨੂੰ ਚੰਗਾ ਲੱਗੂ, ਕਿਸੇ ਨੂੰ ਮਾੜਾ ਲੱਗੂ, ਲੜਾਈ ਤਾਂ ਤਾਂ ਹੋਣੀ ਹੈ। ਇਹ ਕੰਮ ਨਾ ਕਰਕੇ ਦਫ਼ਤਰ ਆਉਣਾ ਹੀ ਨਹੀਂ, U C P M A ਵੜਨਾ ਹੀ ਨਹੀਂ, ਤੇ ਝਗੜਾ ਕਿਹਦੇ ਨਾਲ ਹੋਣਾ? ਦੂਜੀ ਪ੍ਰਾਪਤੀ ਦੱਸਦੇ ਆ ਕਿ ਅਸੀਂ ਚਾਈਨਾ ਟੂਰ ਲੈ ਗਏ।
ਢੱਲ ਸਾਹਿਬ, U C P M A ਕੋਈ ਟਰੈਵਲ ਏਜੰਸੀ ਨਹੀਂ ਹੈ ਕਿ ਉਹ ਟੂਰ ਕੱਢੇ। U C P M A ਦਾ ਕੰਮ ਹੈ ਚਾਈਨਾ ਜਾ ਕੇ ਉੱਥੋਂ ਦੀ ਇੰਡਸਟਰੀ ਮੈਂਬਰਾਂ ਨੂੰ ਦਿਖਾਉਣ, ਉੱਥੋਂ ਦੀ ਮਸ਼ੀਨਰੀ ਦਿਖਾਉਣ, ਉੱਥੋਂ ਟੈਕਨੋਲੋਜੀ ਲੈ ਕੇ ਆਉਣ। ਇਹ ਕੰਮ ਹੈ U C P M A ਦਾ। ਇਹ ਦੋ ਪ੍ਰਾਪਤੀਆਂ ਦੱਸ ਦਿਓ, ਦੱਸੋ ਇਹਦੇ 'ਚ ਕੋਈ ਕੋਈ ਕੱਢਣਾ ਇਹ 'ਚੋਂ ਕੁਛ?
ਕਹਿੰਦੇ ਨੇ ਸ਼ਾਂਤੀ ਰਹੀ ਹੈ, ਪਰ ਦੂਜੇ ਸਾਡੇ ਵਿਰੋਧੀ ਧਿਰ ਕਹਿੰਦੇ ਨੇ ਕਿ ਇਹ ਕਹਿੰਦੇ ਨੇ ਇਹ ਤਾਂ ਚਾਹੁੰਦੇ ਨੇ ਕਿ ਭਾਂਡੇ ਖੜਕਦੇ ਰਹਿਣ, ਇਹਨਾਂ ਦੇ ਆਪਣੇ ਟਾਈਮ ਭਾਂਡੇ ਖੜਕਦੇ ਰਹੇ ਨੇ ਤੇ ਇਹ ਚਾਹੁੰਦੇ ਨੇ ਕਿ ਇੰਡਸਟਰੀ ਦੇ ਵਿੱਚ ਸ਼ਾਂਤੀ ਨਾ ਰਹੇ। ਕਹਿੰਦਾ ਸ਼ਾਂਤੀ ਹੋਏਗੀ ਤਾਂ ਤਾਂ ਹੀ ਇੰਡਸਟਰੀ ਪ੍ਰਫੁੱਲਿਤ ਕਰੇਗੀ, ਤਾਂ ਹੀ ਮਸਲਿਆਂ ਦੇ ਹੱਲ ਕਰਾਂਗੇ। ਅਸੀਂ ਮਸਲੇ ਹੱਲ ਕਰਵਾਏ ਆ, ਮਿਕਸਡ ਲੈਂਡ ਨੂੰ ਐਕਸਟੈਂਸ਼ਨ ਲੈ ਕੇ ਦਿੱਤੀ ਆ। ਟੀਮ ਲੱਕੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਹਰਸਿਮਰ ਸਿੰਘ ਲੱਕੀ, ਉਹਨਾਂ ਦਾ ਵੱਡਾ ਦਾਅਵਾ ਵਾ, ਕਹਿੰਦੇ ਹੁਣ ਇਸ ਵਾਰ ਐਕਸਟੈਂਸ਼ਨ ਨੂੰ ਹਟ ਕੇ ਜਿਹੜਾ ਵਾ ਪਰਮਾਨੈਂਟ ਦਾ ਹੱਲ ਕਰਾਵਾਂਗੇ।
ਢੱਲ ਸਾਹਿਬ, ਇਹ ਲੀਡਰ ਮਿਕਸ ਲੈਂਡ ਪੈਦਾ ਕਰਨ ਵਾਲੇ ਨੇ, ਇਹ ਬਰਬਾਦੀ ਕਰਨ ਵਾਲੇ ਨੇ ਇੰਡਸਟਰੀ ਦੀ। ਹਮੇਸ਼ਾ ਪਿਛਲੀ ਵਾਰੀ ਕਾਂਗਰਸ ਦੀ ਗੌਰਮੈਂਟ ਪੰਜ ਸਾਲ ਦੀ ਐਕਸਟੈਂਸ਼ਨ ਮਿਲੀ, ਐਤਕੀਂ ਐਕਸਟੈਂਸ਼ਨ ਪੰਜ ਸਾਲ ਤੋਂ ਰਹਿ ਗਈ ਤਿੰਨ ਸਾਲ। ਅਸੀਂ ਡੀ I C office ਧਰਨਾ ਲਾਇਆ, ਤੁਸੀਂ ਵੀ ਕਵਰ ਕਰਦੇ ਰਹੇ ਹੋ। ਭੁੱਖ ਹੜਤਾਲ ਕਰਕੇ ਸਰਕਾਰ 'ਤੇ ਐਡਾ ਜ਼ਿਆਦਾ ਪ੍ਰੈਸ਼ਰ ਬਣ ਗਿਆ, ਉਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ ਇੰਡਸਟਰੀ ਸਾਰੀ ਖਿਲਾਫ ਹੋ ਗਈ, ਇਹਦਾ ਕੋਈ ਹੱਲ ਕਰਨਾ ਪੈਣਾ। ਉਹਨਾਂ ਨੇ ਪੰਜ ਸੱਤ ਲੀਡਰ ਚੰਡੀਗੜ੍ਹ ਬੁਲਾ ਲਏ, ਮੰਤਰੀ ਸਾਡੇ ਮੀਤ ਹੇਅਰ ਜੀ ਨੇ ਚਾਹ ਦਾ ਕੱਪ ਪਿਲਾਇਆ, ਤਿੰਨ ਸਾਲ ਦੀ ਐਕਸਟੈਂਸ਼ਨ ਫੜਾ ਕੇ ਕਹਿੰਦੇ ਲੱਡੂ ਵੰਡੋ, ਤੇ ਸਰਕਾਰ ਨੇ ਧੱਕੇ ਨਾਲ ਸਾਡੇ ਲੀਡਰਾਂ ਤੋਂ ਲੱਡੂ ਵੰਡਾਏ। ਤੇ ਜਦੋਂ ਜਿਸ ਸਮੇਂ ਮੀਤ ਹੇਅਰ ਦੀ ਚਾਹ ਪੀ ਰਹੇ ਸੀ, ਲੱਡੂ ਵੰਡ ਰਹੇ ਸੀ, ਮੈਂ ਲੁਧਿਆਣੇ ਧਰਨਾ ਲਾ ਰਿਹਾ ਸੀ ਤੇ ਮੁੱਖ ਮੰਤਰੀ ਦਾ ਪੁਤਲਾ ਫੂਕ ਰਿਹਾ ਸੀ।
ਕਹਿੰਦੇ ਤੁਹਾਨੂੰ ਲੈ ਕੇ ਨਹੀਂ ਗਏ ਕਿ ਇਸ ਕਰਕੇ ਤੁਹਾਡੀ ਨਾਰਾਜ਼ਗੀ ਹੈ, ਤੁਹਾਨੂੰ ਮੀਟਿੰਗ ਦੇ ਵਿੱਚ ਤੁਹਾਡਾ ਨਾਮ ਨਹੀਂ ਪਾਇਆ ਜਿਹੜਾ ਸਰਕਾਰ ਦੇ ਵੱਲੋਂ ਮੀਟਿੰਗ ਦੇ ਵਾਸਤੇ ਨੁਮਾਇੰਦਗੇ ਬੁਲਾਏ ਗਏ ਸੀਗੇ, ਇਸ ਕਰਕੇ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਸੀਗੇ।
ਸਰ, ਸਾਨੂੰ ਇਹ ਫੈਸਲਾ ਮਨਜ਼ੂਰ ਹੀ ਨਹੀਂ, ਅਸੀਂ ਕਿਉਂ ਜਾਈਏ? ਜਦੋਂ ਅਸੀਂ ਤਾਂ ਮੰਗਦੇ ਹਾਂ ਇੰਡਸਟਰੀਅਲ ਏਰੀਆ ਡਿਕਲੇਅਰ ਕਰੋ। ਜਿਹੜੇ ਸਾਡੇ ਨਿਊ ਜਨਤਾ ਨਗਰ ਤੇ ਸ਼ਿਮਲਾਪੁਰੀ ਨੇ, ਇਹ ਮਿਕਸ ਲੈਂਡ ਮਿਕਸ ਲੈਂਡ ਕਰਦੇ ਆ। ਨਿਊ ਜਨਤਾ ਨਗਰ ਸ਼ਿਮਲਾਪੁਰੀ ਨੂੰ ਕਿੱਧਰ ਜਾਣਗੇ? ਉਹ ਰਿਹਾਇਸ਼ੀ ਇਲਾਕੇ ਡਿਕਲੇਅਰ ਹੋਏ ਆ। ਅਸੀਂ ਇਹ ਸਾਰੇ ਇਲਾਕਿਆਂ ਨੂੰ ਇੰਡਸਟਰੀਅਲ ਏਰੀਆ ਦੀ ਮੰਗ ਕਰਦੇ ਹਾਂ। ਜਦੋਂ ਸਾਡੀ ਮੰਗ ਹੀ ਪੂਰੀ ਨਹੀਂ ਹੋਈ, ਫਿਰ ਚੰਡੀਗੜ੍ਹ ਕਾਹਦੇ ਵਾਸਤੇ ਜਾਣਾ? ਫਿਰ ਲੱਡੂ ਕਾਹਦੇ ਵੰਡਣੇ ਆ?
ਕਹਿੰਦੇ ਦਾਅਵੇ ਤੁਸੀਂ ਵੱਡੇ ਕਰ ਰਹੇ ਹੋ, ਦੂਜੇ ਦੇ ਆਰੋਪ ਵੀ ਵੱਡੇ ਲਾ ਰਹੇ ਹੋ। ਪੰਜ ਸਾਲ ਤੁਹਾਡੀ ਸਰਕਾਰ ਰਹੀ ਹੈ, ਕਾਂਗਰਸ ਦੇ ਕੌਂਸਲਰ ਰਹੇ ਹੋ, ਤੁਹਾਡੇ ਮੰਤਰੀ ਜਿਹੜੇ ਨੇ ਖਾਸ ਰਿਲੇਸ਼ਨ ਰਹੇ ਨੇ ਸ਼ਹਿਰ ਦੇ ਜਿਹੜੇ ਮੰਤਰੀ ਸੀਗੇ, ਕਾਂਗਰਸ ਦੀ ਸਰਕਾਰ ਦੇ ਵਿੱਚ ਤੁਸੀਂ ਨੁਮਾਇੰਦੇ ਸੀਗੇ, ਫਿਰ ਕਿਉਂ ਨਹੀਂ ਹੱਲ ਕਰਵਾ ਪਾਏ? ਹੁਣ ਜਿਹੜਾ ਸਾਡੇ ਤੇ ਇਲਜ਼ਾਮ ਲਗਾ ਰਹੇ, ਅਸੀਂ ਤਾਂ ਫਿਰ ਐਕਸਟੈਂਸ਼ਨ ਲੈ ਕੇ ਦਿੱਤੀ ਹੈ, ਤੁਸੀਂ ਤਾਂ ਸਰਕਾਰ ਦੇ ਵਿੱਚ ਭਾਗੀਦਾਰ ਸੀਗੇ।
ਢੱਲ ਸਾਲ ਮੈਂ ਦਸੰਬਰ ਅਠਾਰਾਂ ਜੁਆਇਨ ਕੀਤੀ ਕਾਂਗਰਸ, ਤੇ ਜੂਨ 'ਚ ਸਰ ਕਾਂਗਰਸ ਸਰਕਾਰ ਨੇ ਪੰਜ ਸਾਲ ਦੀ ਐਕਸਟੈਂਸ਼ਨ ਦੇਤੀ ਸੀ, ਉਦੋਂ ਬਾਅਦ ਥੋੜ੍ਹਾ ਕੁਛ ਹੋਣਾ। ਇਹ ਲੋਕਾਂ ਨੂੰ ਮੈਂ
ਐਕਸਟੈਂਸ਼ਨ ਤਾਂ ਅਸੀਂ ਵੀ ਲੈ ਕੇ ਦਿੱਤੀ ਹੈ, ਜੇ ਐਕਸਟੈਂਸ਼ਨ ਤਾਂ ਇਹਨਾਂ ਨੇ ਜੇ ਫਿਰ ਕਹਿੰਦੇ ਫਿਰ ਕਹਿੰਦੇ ਫਿਰ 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 ਦੂਜੇ ਦੇ ਆਰੋਪ ਕਿਉਂ ਲਾ ਰਹੇ? ਐਕਸਟੈਂਸ਼ਨ ਤੁਸੀਂ ਵੀ ਲੈ ਕੇ ਦਿੱਤੀ, ਐਕਸਟੈਂਸ਼ਨ ਅਸੀਂ ਵੀ ਲੈ ਕੇ ਦਿੱਤੀ ਹੈ।
ਮੈਂ ਕਦੋਂ ਐਕਸਟੈਂਸ਼ਨ ਲੈ ਕੇ ਦਿੱਤੀ ਆ? ਐਕਸਟੈਂਸ਼ਨ ਕਾਂਗਰਸ ਦੀ ਸਰਕਾਰ ਨੇ ਦਿੱਤੀ ਆ, ਉਦੋਂ ਮੈਂ ਕਾਂਗਰਸ ਦਾ ਮੈਂਬਰ ਨਹੀਂ ਸੀ।
ਮੈਂ ਦਸੰਬਰ 'ਚ ਜੁਆਇਨ ਕਰਦਾ, ਜੂਨ 'ਚ ਐਕਸਟੈਂਸ਼ਨ ਮਿਲੀ ਹੈ। ਮੈਂ ਤਾਂ ਉਦੋਂ ਵੀ ਵਿਰੋਧ ਕੀਤਾ ਸੀ ਜਦੋਂ ਕਾਂਗਰਸ ਸਰਕਾਰ ਸੀ। ਮੈਂ ਤਾਂ ਐਜ਼ ਏ ਕਾਉਂਸਲਰ ਜਦੋਂ ਵੀ ਕਿਸੇ ਮਹਿਕਮੇ ਨੇ ਇੰਡਸਟਰੀ ਦੇ ਐਂਟੀ ਫੈਸਲਾ ਕੀਤਾ, ਮੈਂ ਤਾਂ ਉਦੋਂ ਵੀ ਉਹਨਾਂ ਦਾ ਘੜਾ ਚੁਰਾਹੇ ਭੰਨਿਆ। ਮੈਨੂੰ ਇਹ ਪਤਾ ਸੀ ਮੇਰਾ ਪੋਲੀਟੀਕਲ ਨੁਕਸਾਨ ਹੋਊਗਾ, ਜਿਹੜਾ ਕਿ ਹੋਇਆ ਵੀ ਹੈ, ਪਰ ਮੈਂ ਆਪਦੇ ਪੋਲੀਟੀਕਲ ਕੈਰੀਅਰ ਦੀ ਪਰਵਾਹ ਕੀਤੇ ਬਿਨਾਂ ਇੰਡਸਟਰੀ ਨਾਲ ਠੋਕ ਵਜਾ ਕੇ ਖੜ੍ਹਿਆ। ਜਦੋਂ ਵੀ ਸਰਕਾਰ ਨੇ, ਕਾਂਗਰਸ ਦੀ ਸਰਕਾਰ ਦੇ ਹੁੰਦੇ ਹੋਏ ਵੀ, ਜਦੋਂ ਵੀ ਕੋਈ ਸਰਕਾਰ ਨੇ ਐਂਟੀ ਇੰਡਸਟਰੀ ਫੈਸਲਾ ਕੀਤਾ, ਮੈਂ ਉਹਦਾ ਵਿਰੋਧ ਕੀਤਾ ਤੇ ਹਮੇਸ਼ਾ ਕਰਦਾ। ਮੈਂ ਆਪਦੀ ਗੁੱਸਾ ਆਪਦੇ ਮੈਂਬਰਾਂ ਦਾ ਸਰਕਾਰ ਦੇ ਕੰਨਾਂ ਤੇ ਪਹੁੰਚਾਉਂਦਾ, ਤੇ ਇਹ ਲੋਕ ਸਰਕਾਰ ਦੀ ਚਾਹ ਦੇ ਕੱਪ ਤੇ ਗਲਤ ਫੈਸਲੇ ਦਾ ਸਵਾਗਤ ਕਰਦੇ ਰਹੇ ਆ ਢੱਲ ਸਾਹਿਬ।
ਤਾਂ ਹੁਣ ਕੀ ਰੂਪਰੇਖਾ ਰਹੀ ਕੀ ਰਹੇਗੀ? ਤੁਸੀਂ ਵੀ ਪ੍ਰਚਾਰ ਕਰ ਰਹੇ ਹੋ, ਉਹ ਵੀ ਪ੍ਰਚਾਰ ਕਰ ਰਹੇ ਨੇ, ਕਹਿੰਦੇ ਨੇ ਤੇ ਇੱਕ ਇਹ ਵੀ ਤੁਹਾਡੇ ਤੇ ਇਲਜ਼ਾਮ ਲਾਇਆ ਜਾ ਰਿਹਾ, ਕਹਿੰਦੇ ਚਾਵਲਾ ਗਰੁੱਪ ਦੇ ਹਰ ਵਾਰ ਨਵੇਂ ਮੈਂਬਰ ਆਉਂਦੇ, ਕਹਿੰਦੇ ਸਾਡੇ ਤਾਂ ਉਹੀ ਮੈਂਬਰ ਨੇ, ਕਹਿੰਦੇ ਇਹਨਾਂ ਦੇ ਨਾਲ ਹਰ ਵਾਰੀ ਨਵੀਂ ਟੀਮ ਜਿਹੜੀ ਆ ਸਾਹਮਣੇ ਲਿਆਉਂਦੇ ਨੇ ਕਿ ਪਿਛਲੇ ਮੈਂਬਰ ਛੱਡ ਕੇ ਚਲੇ ਜਾਂਦੇ ਇਹਨਾਂ ਨੂੰ।
ਢੱਲ ਸਾਹਿਬ, U C P M A ਕੰਮ ਕਰਨ ਲਈ ਬਣਾਈ ਹੈ। ਆਪਾਂ ਜੇ ਕੋਈ ਡੰਮੀ ਅਹੁਦੇਦਾਰ ਵੀ ਹਰ ਵਾਰੀ ਅਹੁਦੇਦਾਰ ਬਣਾਤਾ, ਕੰਮ ਕੋਈ ਕਰੇ ਨਾ, ਉਹਦਾ ਲਾਭ ਕੀ ਹੈ? ਦੋ ਹਜ਼ਾਰ ਮੈਂਬਰ ਨੇ ਆਪਣੇ ਹਿੱਤਾਂ 'ਤੇ ਪਹਿਰਾ ਦੇਣ ਲਈ ਇਹ ਕਮੇਟੀ ਬਣਾਈ ਹੈ, ਅਤੇ ਜੇ ਤੁਸੀਂ ਉਹਨਾਂ 'ਤੇ ਪਹਿਰਾ ਨਹੀਂ ਦੇਣਾ, ਫਿਰ ਤੁਹਾਨੂੰ ਇਹ ਅਹੁਦੇਦਾਰੀ ਲੈਣ ਦਾ ਕੋਈ ਫਾਇਦਾ ਨਹੀਂ। ਜੇ ਆਪਾਂ ਇਹ ਕਹੀਏ ਜੀ ਸਾਡੇ ਨਾਮ ਦੇ ਨਾਲ ਅਹੁਦਾ ਲੱਗ ਗਿਆ ਅਤੇ ਹੁਣ ਇਹ ਪੱਕਾ ਹੀ ਹੋ ਗਿਆ, ਇਹ ਗਲਤ ਗੱਲ ਹੈ। ਕੰਮ ਕਰੋ, ਜਿਹੜਾ ਬੰਦਾ ਕੰਮ ਨਹੀਂ ਕਰੂਗਾ ਉਹਨੂੰ ਮੈਂਬਰ ਸਾਹਿਬਾਨ ਐਤਕੀਂ ਬਾਹਰ ਦਾ ਰਸਤਾ ਦਿਖਾਉਣਗੇ।
ਤੇ ਮਿਕਸ ਲੈਂਡ ਯੂਜ਼ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਕਿ ਇਸ ਵਾਰ ਜਿਹੜਾ ਵਾ ਪਰਮਾਨੈਂਟ ਹੱਲ ਕਰਾਵਾਂਗੇ, ਤੇ ਜੇ ਉਹ ਹੱਲ ਕਰਵਾਉਂਦੇ ਨੇ ਸਵਾਗਤ ਕਰੂੰਗੇ ਇਸ ਮਾਮਲੇ ਦਾ?
ਤਾਂ ਪਿਛਲੀ ਵਾਰੀ ਕਿਉਂ ਨਹੀਂ ਕਰਾਇਆ ਜੀ? ਪਹਿਲਾਂ ਜਿਹੜਾ ਸਾਡਾ ਤਿੰਨ ਸਾਲ ਇੰਡਸਟਰੀ ਦਾ ਆਹ ਨੁਕਸਾਨ ਹੋ ਗਿਆ, ਪਿਛਲਾ ਨੁਕਸਾਨ ਹੋ ਗਿਆ, Akali Dal ਦੀ ਸਰਕਾਰ 'ਚ ਮਾਸਟਰ ਪਲਾਨ ਬਣਿਆ, ਉਹਦਾ ਨੁਕਸਾਨ ਹੋਇਆ, ਉਹਦਾ ਜ਼ਿੰਮੇਵਾਰ ਕੌਣ ਆ? ਪਹਿਲਾਂ ਜਿਹੜੇ ਪਿਛਲੇ ਗੁਨਾਹ ਕੀਤੇ ਨੇ ਉਹਦੀ ਸਜ਼ਾ ਮੈਂਬਰਾਂ ਨੇ ਹੁਣ ਦੇਣੀ ਹੈ। ਅਤੇ ਜੇ ਇਹ ਇੰਡਸਟਰੀਅਲ ਏਰੀਆ ਜਿਹੜਾ ਵੀ ਬੰਦਾ ਕਰਾਊਗਾ ਇਹਨੂੰ, ਕੋਈ ਸਰਕਾਰ ਦਾ, ਮੇਰਾ ਕੋਈ, ਮੈਂ ਕੋਈ ਪੋਲੀਟੀਕਲ ਨਹੀਂ, ਮੈਂ ਇੰਡਸਟਰੀ ਮੇਰਾ ਧਰਮ ਹੈ, ਇੰਡਸਟਰੀ ਮੇਰਾ ਸਭ ਕੁਛ ਹੈ। ਜਿਹੜਾ ਵੀ ਬੰਦਾ ਇਹਨੂੰ ਇੰਡਸਟਰੀਅਲ ਏਰੀਆ ਡਿਕਲੇਅਰ ਕਰਾਊਗਾ, ਮੈਂ ਉਹਨੂੰ ਬੁੱਕੇ ਵੀ ਦੇਊਂਗਾ, ਉਹਦਾ ਧੰਨਵਾਦ ਵੀ ਕਰੂੰਗਾ। ਅਤੇ ਜੇ ਕੋਈ ਵੀ ਸਰਕਾਰ ਹੋਵੇ, ਕੋਈ ਵੀ ਲੀਡਰ ਹੋਵੇ, ਜੇ ਇੱਦੋਂ ਘੱਟ ਕੁਛ ਵੀ ਹੋਇਆ ਤੇ ਮੈਂ ਧਰਨਾ ਵੀ ਲਾਊਂਗਾ ਅਤੇ ਪੁਤਲੇ ਵੀ ਫੂਕੂੰਗਾ। ਮੇਰੇ 'ਤੇ ਜਿਹੜੀ ਕੋਈ ਕਾਰਵਾਈ ਕਰਨੀ ਹੋਵੇ ਉਹ ਕਰ ਸਕਦੇ ਨੇ।
ਕਹਿੰਦੇ ਨੇ ਜਸਵਿੰਦਰ ਠੁਕਰਾਲ ਜਿਹੜੇ ਨੇ ਧਰਨਾ ਪ੍ਰਦਰਸ਼ਨ ਲਾਉਣ ਨੂੰ ਤਿਆਰ ਹੀ ਬੈਠੇ ਹੁੰਦੇ ਨੇ, ਕਹਿੰਦੇ ਕਿ ਜਿਹੜੀਆਂ ਗੱਲਾਂ ਮਿਲ ਬੈਠ ਕੇ ਹੱਲ ਕਰਵਾਉਣ ਵਾਲੀਆਂ ਹੁੰਦੀਆਂ ਉਹਦੇ ਤੇ ਵੀ ਧਰਨਾ ਲਾ ਦਿੰਦੇ ਨੇ।
ਮੈਨੂੰ ਕੋਈ ਐਸਾ ਪੁਆਇੰਟ ਦੱਸ ਦਿਓ ਜਿਹੜਾ ਇਹਨਾਂ ਨੇ ਹੱਲ ਕਰਾਇਆ ਹੋਵੇ। ਮੈਂ ਧਰਨਾ ਲਾ ਕੇ ਘੱਟੋ ਘੱਟ ਆਪਣਾ ਰੋਸ ਸਰਕਾਰ ਤੱਕ ਪਹੁੰਚਦਾ ਤਾਂ ਕਰਦਾ, ਮੇਰੀ ਡਿਊਟੀ ਹੈ ਇਹ। ਮੈਂ ਸਮਾਲ ਸਕੇਲ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ, ਸਾਢੇ ਅੱਠ ਸੌ ਮੇਰਾ ਮੈਂਬਰ ਆ। ਮੈਂ ਇੰਡਸਟਰੀ ਦੇ ਪਹਿਰਾ ਦੇਣ ਲਈ ਪ੍ਰਧਾਨ ਬਣਿਆ, ਨਾ ਕਿ ਆਪਦੇ ਨਾਂ ਦੇ ਨਾਲ ਪ੍ਰਧਾਨ ਲਿਖਣ ਲਈ। ਮੈਂ ਪ੍ਰਧਾਨ ਬਣ ਕੇ ਆਪਣੀ ਡਿਊਟੀ ਨਿਭਾਈ ਆ ਠੋਕ ਵਜਾ ਕੇ। ਜਦੋਂ ਵੀ ਕਿਸੇ ਵੀ ਮਹਿਕਮੇ ਨੇ ਇੰਡਸਟਰੀ ਦੇ ਖਿਲਾਫ ਫੈਸਲਾ ਕੀਤਾ, ਮੈਂ ਉਹਦਾ ਗੁੱਸਾ ਜ਼ਾਹਰ ਕੀਤਾ, ਚਾਹੇ ਉਹ ਧਰਨਾ ਲਾਉਣਾ ਪਿਆ, ਚਾਹੇ ਪੁਤਲੇ ਫੂਕਣੇ ਪੈਣ, ਨੁਕਸਾਨ ਮੇਰਾ ਜਿੰਨਾ ਮਰਜ਼ੀ ਹੋ ਜੇ। ਜਦੋਂ ਮੈਨੂੰ ਇਹ ਲੱਗੂਗਾ ਨਾ ਢੱਲ ਸਾਹਿਬ ਕਿ ਮੈਂ ਇੰਡਸਟਰੀ ਲਈ ਕੰਮ ਨਹੀਂ ਕਰ ਸਕਦਾ, ਮੈਂ ਘਰੇ ਬੈਠੂੰਗਾ, ਆਪਦੇ ਨਾਮ ਦੇ ਨਾਲ ਪ੍ਰਧਾਨ ਲਾ ਕੇ ਨਹੀਂ ਘਰੇ ਬਹਿੰਦਾ।
ਕੀ ਅਪੀਲ ਕਰਦੇ ਹੋ ਵੋਟਰਾਂ ਨੂੰ?
ਅਪੀਲ ਵੋਟਰਾਂ ਨੂੰ ਇਹ ਹੈ ਵੀ ਗੁੰਮਰਾਹ ਨਾ ਹੋਵੋ। ਹੱਥ ਜੋੜ ਕੇ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਮੈਂਬਰ ਸਾਹਿਬਾਨ ਨੂੰ, ਗੁੰਮਰਾਹ ਨਾ ਹੋ। ਇਹ ਲੀਡਰ ਤੁਹਾਨੂੰ ਗੁੰਮਰਾਹ ਕਰ ਰਹੇ ਆ, ਬਿਨਾਂ ਕਿਸੇ ਜਾਤ ਬਰਾਦਰੀ ਦੇ, ਬਿਨਾਂ ਕਿਸੇ ਧੜੇਬੰਦੀ ਤੇ। ਜਿਹੜੇ ਅੱਠ ਬੰਦੇ ਤੁਹਾਡੀ ਇੰਡਸਟਰੀ ਦਾ ਚੌਂਕੀਦਾਰਾ ਤੇ ਪਹਿਰੇਦਾਰਾ ਕਰ ਸਕਦੇ ਆ, ਉਹਨਾਂ ਨੂੰ ਲੈ ਕੇ ਆਓ। ਤੁਸੀਂ ਰੋਜੀ ਰੋਟੀ ਦਾ ਆਪਦਾ ਫੈਸਲਾ ਕਰਨਾ, ਇੰਡਸਟਰੀ ਬੰਦੇ ਦੀ ਰੋਜੀ ਰੋਟੀ ਹੁੰਦੀ ਹੈ। ਤੁਸੀਂ ਆਪਣੇ ਬੱਚਿਆਂ ਦੇ ਭਵਿੱਖ ਦਾ ਫੈਸਲਾ ਕਰਨਾ। ਫੈਸਲਾ ਬਹੁਤ ਗੰਭੀਰ ਹੈ, ਇਹਨੂੰ ਕਿਸੇ ਵੀ ਧੜੇਬੰਦੀ 'ਚ, ਕਿਸੇ ਜਾਤ ਬਰਾਦਰੀ 'ਚ ਨਾ ਪਾਓ। ਕੰਮ ਕਰਨ ਵਾਲੇ ਜਿਹੜਾ ਤੁਹਾਡਾ ਚੌਂਕੀਦਾਰ ਤੇ ਪੈਂਦੇ ਪਹਿਰੇਦਾਰਾ ਡੰਡਾ ਖੜਕਾ ਕੇ ਔਰ ਸਰਕਾਰ ਨੂੰ ਇਹ ਦੱਸਣ ਕਿ ਜਦੋਂ ਵੀ ਤੁਸੀਂ ਕੋਈ ਐਂਟੀ ਇੰਡਸਟਰੀ ਫੈਸਲਾ ਕਰੋਗੇ ਤੇ ਅਸੀਂ ਉਹਨਾਂ ਦੇ ਖਿਲਾਫ ਹੋਵਾਂਗੇ। ਧਰਨੇ ਲਾਉਣੇ, ਮੁਜ਼ਾਹਰੇ ਲਾਉਣੇ, ਇਹ ਡੈਮੋਕ੍ਰੇਸੀ ਹੈ। ਸਰਕਾਰ ਦੇ ਕੰਨ ਖੋਲ੍ਹਣ ਲਈ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਮੈਂਬਰ ਸਾਹਿਬਾਨ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ, ਡੀ ਐਸ ਚਾਵਲਾ ਤੇ ਉਹਦੀ ਸਾਰੀ ਟੀਮ ਨੂੰ ਤੁਸੀਂ ਆਸ਼ੀਰਵਾਦ ਦਿਓ, ਤੁਹਾਨੂੰ ਕੰਮ ਕਰਕੇ ਦਿਖਾਵਾਂਗੇ। U C P M A ਦਾ ਮਾਨ, ਮੈਂਬਰ ਦਾ ਮਾਨ ਸਤਿਕਾਰ ਅਫਸਰਸ਼ਾਹੀ 'ਚ ਬਹਾਲ ਕਰਾ ਕੇ ਦਿਆਂਗੇ। ਇਸ ਗੱਲ ਨੂੰ ਇਨਸ਼ੋਰ ਕਰਾਂਗੇ ਕਿ ਸਰਕਾਰ ਕੋਈ ਵੀ ਫੈਸਲਾ ਐਂਟੀ ਇੰਡਸਟਰੀ ਨਾ ਕਰ ਸਕੇ। ਇੰਨਾ ਵਿਸ਼ਵਾਸ ਕਰਕੇ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.
ਜੀ ਬਿਲਕੁਲ, ਇਹ ਸੀਗੇ ਜਸਵਿੰਦਰ ਸਿੰਘ ਠੁਕਰਾਲ, ਜਿਹੜੇ ਲੱਕੀ ਗਰੁੱਪ ਦੇ ਬਿਆਨਾਂ ਦੇ ਠੋਕਵੇਂ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਵੋਟਰਾਂ ਨੂੰ ਅਪੀਲ ਕਰ ਰਹੇ ਨੇ ਕਿ ਅਗਰ ਉਹਨਾਂ ਨੂੰ ਮੌਕਾ ਦਿੰਦੇ ਨੇ ਤਾਂ U C P M A ਦੇ ਮੈਂਬਰਾਂ ਦਾ ਮਾਨ ਸਤਿਕਾਰ ਬਹਾਲ ਕਰਾਂਗੇ ਤੇ ਉੱਥੇ ਹੀ ਇੰਡਸਟਰੀ ਦੇ ਹਿੱਤ ਨੂੰ ਲੈ ਕੇ ਅੱਗੇ ਫੈਸਲੇ ਕੀਤੇ ਜਾਣਗੇ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, charcha tv, Ludhiana.